ਸਤਨਾਮ ਸਿੰਘ ਮੈਂ ਬੋਲ ਰਿਹਾ ਜੀ ਗੁਰਦਾਸਪੁਰ ਤੋਂ। ਸਿੱਧਵਾਂ ਜਮੀਤਾ ਦੇ ਵਿੱਚ ਇਹੀ ਫਸਲ ਲਗਾਈ ਹੋਈ ਹੈ ਕੇਲੇ ਦੀ। ਤਿੰਨ ਕਿੱਲੇ ਕੇਲਾ ਲਗਾਇਆ ਹੋਇਆ ਜੀ ਤੇ ਤੁਸੀਂ ਦੇਖ ਰਹੇ ਹੋ ਕਿ ਹੁਣ ਅਸੀਂ ਇਹਦੀ ਤੁੜਾਈ ਕਰ ਰਹੇ ਹਾਂ ਜੀ ਤੇ ਮੰਡੀ ਵਿੱਚ ਜਾ ਕੇ ਵੇਚ ਰਹੇ ਹਾਂ ਇਹਨੂੰ ਤੇ ਚੰਗੇ ਪੈਸੇ ਦੇ ਰਹੇ ਨੇ ਜੀ। ਇਸ ਇਸ ਤਰ੍ਹਾਂ ਇਸ ਸਾਲ ਵੈਸੇ ਜੋ ਕੇਲੇ ਦੀ ਫਸਲ ਬਹੁਤ ਜ਼ਿਆਦਾ ਹੋਣ ਕਰਕੇ ਰੇਟ ਬਹੁਤ ਨੀਵੇਂ ਨੇ ਜੀ ਯੂਪੀ ਦੇ ਵਿੱਚ ਤੇ ਉੱਧਰ ਆਂਧਰਾ ਪ੍ਰਦੇਸ਼ ਵੱਲ ਜਾਂ ਗੁਜਰਾਤ ਸਾਈਡ ਤੇ ਜਿਹੜੇ ਕੇਲਾ ਆ ਰਿਹਾ ਜੀ, ਉੱਥੋਂ ਵੀ ਬਹੁਤ ਸਸਤਾ ਆ ਰਿਹਾ ਜੀ। ਉਹਦੇ ਕਰਕੇ ਪਰ ਫਿਰ ਵੀ ਸਾਡਾ ਕੇਲਾ ਇੱਥੇ ਵੀਹ ਬਾਈ ਰੁਪਏ ਦੇ, ਤੇਈ ਰੁਪਏ, ਪੱਚੀ ਰੁਪਏ ਤੱਕ ਵਿਕ ਰਿਹਾ ਜੀ। ਇਹ ਜੀ ਮੈਂ ਮੇਰੇ ਮਨ 'ਚ ਸ਼ੌਂਕ ਸੀ ਜੀ ਕਿ ਮੈਂ ਕੋਈ ਫਸਲ ਲਗਾਵਾਂ। ਮੈਂ ਪਹਿਲਾਂ ਡਰੈਗਨ ਫਰੂਟ ਦਾ ਸੋਚ ਰਿਹਾ ਸੀ ਜੀ ਤੇ ਫਿਰ ਮੈਂ ਕੇਲੇ ਬਾਰੇ ਸੋਚਿਆ ਜੀ ਤੇ ਤਿੰਨ ਕਿੱਲੇ ਮੈਂ ਕੇਲਾ ਲਗਾਇਆ ਜੀ। ਅਸੀਂ ਦੋ ਹਜ਼ਾਰ ਤੇਈ 'ਚ ਲਗਾਇਆ ਸੀ ਜੀ ਇਹ, ਜੂਨ 'ਚ, ਤੇ ਚੌਵੀ ਵਿੱਚ ਵੀ ਅਸੀਂ ਫਲ ਵੇਚਿਆ ਜੀ ਤੇ ਹੁਣ ਪੱਚੀ ਵਿੱਚ ਵੀ ਅਸੀਂ ਫਲ ਦੀ ਇਸ ਵੇਲੇ ਹਾਰਵੈਸਟਿੰਗ ਹੋ ਰਹੀ ਹੈ ਜੀ ਸਾਡੀ। ਕਾਰਨ ਵੈਰਾਈਟੀ ਤੇ ਜੀ ਨਾਈਨ ਹੀ ਚੱਲਦੀ ਸੀ ਜੀ ਤੇ ਜੀ ਨਾਈਨ ਵਿੱਚ ਵੀ ਕਈ ਕੰਪਨੀਆਂ ਦੀ ਵੈਰਾਈਟੀ ਹੈ, ਅਹ ਮਤਲਬ ਕਈ ਕੰਪਨੀਆਂ ਦੇ ਬੂਟੇ ਨੇ, ਜਿਸ ਤਰ੍ਹਾਂ ਜੈਨ ਕੰਪਨੀ ਆ ਤੇ ਐਚ ਯੂ ਗੁਗਲਾ ਕੰਪਨੀ ਹੈ, ਉਹਨਾਂ ਦੀ ਵੈਰਾਈਟੀ ਬਹੁਤ ਹੈ। ਅਸੀਂ ਇਹ ਦਿੱਲੀ ਤੋਂ ਲਿਆ ਸੀ। ਇਹ ਵੀ ਉਨੀ ਵੈਰਾਈਟੀ ਉਸੇ ਮਤਲਬ ਕਿ ਵਧੀਆ ਨਹੀਂ ਹੈਗੀ, ਪਰ ਫਿਰ ਵੀ ਸਾਡੀ ਕਾਮਯਾਬੀ ਰਹੀ ਹੈ ਜੀ ਤੇ ਕਾਫੀ ਵਧੀਆ ਚੱਲ ਰਿਹਾ ਜੀ। ਤੇ ਇੱਕ ਇੱਕ ਟੈਕਨੀਕ ਦੀ ਗੱਲ ਹੈ ਜੀ, ਇਹਨੂੰ ਟਾਈਮ ਸਿਰ ਦਵਾਈਆਂ ਮਤਲਬ ਖਾਦਾਂ ਥੱਲੇ, ਕਿਉਂਕਿ ਇਹ ਅ, ਜਿਹੜੇ ਮਾਈਕਰੋ ਨਿਊਟਸ ਨਿਊਟਰੈਂਟਸ ਹੁੰਦੇ ਆ, ਕੈਲਸ਼ੀਅਮ, ਬੋਰਾਨ, ਜ਼ਿੰਕ ਵਗੈਰਾ ਤੇ ਫਾਸਫੋਰਸ ਤੇ ਯੂਰੀਆ ਤੇ ਜਿਹੜਾ ਹੁੰਦੀ ਹੈ ਪੋਟਾਸ਼, ਇਹਦੀ ਥੋੜ੍ਹੀ ਜ਼ਿਆਦਾ ਮਾਤਰਾ ਨੂੰ ਥੋੜ੍ਹੀ ਥੋੜ੍ਹੀ ਕਰਕੇ ਬਹੁਤ ਵਾਰੀ ਦੇਣੀ ਪੈਂਦੀ ਹੈ ਜੀ। ਤੇ ਇਸ ਕਰਕੇ ਟਾਈਮ ਸਿਰ ਇਹਨੂੰ ਦਿੱਤਾ ਜਾਏ ਸਮਾਨ ਇਹਨੂੰ, ਮਤਲਬ ਕਿ ਸਾਰਾ ਖੁਰਾਕ, ਤੇ ਫਿਰ ਇਹ ਕਾਮਯਾਬ ਹੁੰਦਾ ਜੀ। ਪਹਿਲਾਂ ਅ, ਜਦੋਂ ਇਹ ਸ਼ੁਰੂ ਕੀਤਾ ਜੀ, ਉਦੋਂ ਸਾਨੂੰ ਕੋਈ ਟੈਕਨੀਕ ਨਹੀਂ ਸੀ ਇਹਦੀ। ਬਾਅਦ ਚ ਸਾਡੇ ਯੂਪੀ ਦੇ ਕਿਸਾਨਾਂ ਦੇ ਨਾਲ ਅਸੀਂ ਕਾਫੀ ਰਾਬਤਾ ਰੱਖਿਆ ਜੀ ਆਪਣਾ, ਉਹ ਕਾਫੀ ਕਾਮਯਾਬ ਨੇ ਜੀ। ਯੂਪੀ ਦੇ ਵਿੱਚ ਵਿੱਚ ਇਸ ਵੇਲੇ ਪੰਜ ਹਜ਼ਾਰ ਏਕੜ ਦੇ ਕਰੀਬ ਕੇਲਾ ਲੱਗ ਗਿਆ ਜੀ ਤੇ ਯੂਪੀ ਦਾ ਤੇ ਸਾਡਾ ਵੈਦਰ ਇੱਕੋ ਜਿਹਾ ਹੀ ਹੈ ਜੀ, ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੀ। ਤੇ ਉਹਨਾਂ ਕੋਲ ਅਸੀਂ ਕਾਫੀ ਸਿੱਖਿਆ ਜੀ ਤੇ ਟਾਈਮ ਟੂ ਟਾਈਮ ਅਸੀਂ ਉਹਨਾਂ ਕੋਲ ਗੱਲਬਾਤ ਕਰਕੇ ਤੇ ਸਾਨੂੰ ਦੱਸਦੇ ਆ ਕਿ ਹੁਣ ਇਹਨੂੰ ਇਸ ਚੀਜ਼ ਦੀ ਲੋੜ ਹੈ ਤੇ ਪੱਤਿਆਂ ਤੋਂ ਪਤਾ ਲੱਗਦਾ ਕਿ ਕਿਸ ਚੀਜ਼ ਦੀ ਘਾਟ ਹੈ। ਫਿਰ ਪੌਦੇ ਦੀ ਜਿਹੜੀ ਗਰੋਥ ਹੈ, ਉਸ ਤੋਂ ਪਤਾ ਲੱਗਦਾ ਵੀ ਕਿਸ ਚੀਜ਼ ਦੀ ਘਾਟ ਹੈ। ਫਸਲ ਫਰੂਟ ਆਇਆ, ਫਰੂਟ ਕਿਸ ਤਰ੍ਹਾਂ ਦਾ ਆ ਰਿਹਾ ਜੀ, ਉਹ ਤੋਂ ਅਸੀਂ ਇੱਕ ਦੂਜੇ ਨਾਲ share ਕਰਦੇ ਰਹੇ ਗੱਲਾਂ ਜੀ। ਉਹਦੇ ਨਾਲ ਸਾਨੂੰ ਜ਼ਿਆਦਾ ਟੈਕਨੀਕ, ਇਹ ਟੈਕਨੀਕੀ ਕੰਮ ਹੈ ਜੀ ਜ਼ਿਆਦਾ, ਤੇ ਆਮ ਕਿਸਾਨ ਵੀ ਬਹੁਤ ਵਧੀਆ ਕਰ ਸਕਦਾ ਜੀ। ਜੇ ਕਿਸੇ ਨੇ ਕਰਨਾ ਹੋਏ ਤੇ ਸਾਡੇ ਕੋਲ ਅਸੀਂ ਪੂਰੀ ਮਦਦ ਕਰ ਸਕਦੇ ਹਾਂ ਜੀ ਉਹਦੀ।
ਫਰਕ 'ਚ ਹੁੰਦੇ ਆ?
ਹਾਂਜੀ ਹਾਂਜੀ, ਮੇਰੇ ਨਾਲ ਡਾਕਟਰ ਕਰਨਵੀਰ ਸਿੰਘ ਜੀ ਗਿੱਲ ਨੇ ਲੁਧਿਆਣੇ ਤੋਂ, ਉਹ ਵੀ ਕਾਫੀ ਸਾਨੂੰ ਸੁਝਾਅ ਦਿੰਦੇ ਨੇ ਤੇ ਦੋ ਤਿੰਨ ਵਾਰੀ ਵਿਜ਼ਿਟ ਕੀਤੀ ਉਹਨਾਂ ਸਾਡੇ ਬਾਗ ਦੀ। ਤੇ ਯੂਨੀਵਰਸ ਮਤਲਬ ਇਹ ਜਿਹੜੇ ਸਾਡੇ ਪੰਜਾਬ ਬਾਗਬਾਨੀ ਵਿਭਾਗ ਵਾਲੇ, ਇਹ ਵੀ ਡਾਕਟਰ ਨਵਦੀਪ ਸਿੰਘ ਨੇ, ਉਹ ਵੀ ਕਾਫੀ ਮਦਦ ਕਰਦੇ ਸਾਡੀ। ਉਹਨਾਂ ਵੀ ਕਾਫੀ ਵਾਰੀ ਸਾਨੂੰ ਮਤਲਬ ਕਿ ਦੱਸਿਆ ਜੋ ਕੁਛ ਪੁੱਛਿਆ ਜੀ ਅਸੀਂ ਉਹਨਾਂ ਨੂੰ।
ਦਿੰਦੇ ਆ।
ਉਹਨਾਂ ਨੂੰ ਸੁਨੇਹਾ ਹੈ ਕਿ ਜੇ ਆਪਾਂ ਇਹਨਾਂ ਫਸਲਾਂ ਵਿੱਚ ਪੈਂਦੇ ਹਾਂ ਤੇ ਕਾਫੀ ਵਧੀਆ ਆਮਦਨ ਲੈ ਸਕਦੇ ਜੀ। ਵੇਖੋ, ਇਸ ਵੇਲੇ ਯੂਪੀ ਦੇ ਵਿੱਚ ਛੇ ਰੁਪਏ ਕਿੱਲਾ ਕਿਲੋ ਕੇਲਾ ਵਿਕਿਆ ਤੇ ਉੱਥੇ ਜਿਹੜਾ ਆਂਧਰਾ ਤੋਂ ਆ ਰਿਹਾ ਜਾਂ ਇੱਧਰੋਂ ਸਾਊਥ ਤੋਂ ਕੇਲਾ ਆ ਰਿਹਾ ਜੀ, ਉੱਥੇ ਵੀ ਸੱਤ ਅੱਠ ਰੁਪਏ ਭਾਅ ਰਿਹਾ ਜੀ ਐਤਕੀ। ਪਰ ਪੰਜਾਬ ਵਿੱਚ ਭਾਅ ਨਹੀਂ ਟੁੱਟਿਆ ਜਾ ਕਿਉਂ ਕਿਉਂਕਿ ਇੱਥੇ ਵਿਕਦਾ ਕੇਲਾ ਜੀ ਤੇ ਹਜ਼ਾਰਾਂ ਟਨ ਦੇ ਹਿਸਾਬ ਨਾਲ ਕੇਲਾ ਰੋਜ਼ਾਨਾ ਪੰਜਾਬ ਦੇ ਵਿੱਚ ਆਉਂਦਾ ਜੀ ਉਹਨਾਂ ਦੇ ਉਹਨਾਂ ਪ੍ਰਾਂਤਾਂ ਤੋਂ। ਤੇ ਸਾਡਾ ਕੇਲਾ ਜਿਹੜਾ ਇੱਥੇ ਪੰਜਾਬ 'ਚ ਅਸੀਂ ਪੈਦਾ ਕਰੀਏ ਤੇ ਇੱਥੇ ਅਸੀਂ ਚੰਗੇ ਰੇਟ 'ਚ ਵੇਚ ਸਕਦੇ ਹਾਂ। ਜੇ ਬਾਹਰ ਮੰਦਾ ਵੀ ਹੋਏ ਤੇ ਅਠਾਰਾਂ ਵੀਹ ਤੋਂ, ਦਸ ਪੰਦਰਾਂ ਤੋਂ ਵੀ ਇਹ ਘੱਟ ਨਹੀਂ ਜਾਂਦਾ। ਬੂਟੇ ਸਾਡੇ ਕੋਲ ਮਿਲ ਸਕਦੇ ਆ ਜੀ। ਅਸੀਂ ਕਿਉਂਕਿ ਐਤਕੀ ਵੀ ਬਾਰਾਂ ਏਕੜ ਦਾ, ਮਤਲਬ ਕਿ ਛੇ ਕਿਸਾਨਾਂ ਨੇ ਲਗਾਇਆ ਜੀ ਬਾਰਾਂ ਏਕੜ, ਤੇ ਉਹਨਾਂ ਨੂੰ ਇਹ ਬੂਟੇ ਮਤਲਬ ਉਪਲਬਧ ਕਰਾਏ ਕਰਵਾਏ ਸੀ ਜੀ। ਅਸੀਂ ਛੋਟੇ ਲਿਆ ਕੇ ਉਹਨਾਂ ਨੂੰ ਪਨੀਰੀ ਤੇ ਤਿਆਰ ਕਰਕੇ ਦਿੱਤੇ ਬੂਟੇ ਜੀ। ਹਾਂਜੀ ਹਾਂਜੀ, ਕੋਈ ਪੱਚੀ ਹਜ਼ਾਰ ਦੇ ਕਰੀਬ ਬੂਟਾ ਮੰਗਵਾਇਆ ਸੀ ਜੀ, ਅਸੀਂ ਉਹਨਾਂ ਨੂੰ ਤਿਆਰ ਕਰਕੇ ਦਿੱਤਾ ਜੀ।
ਠੀਕ ਹੈ। ਲੱਗਦਾ ਜੇ ਪੰਜਾਬ ਦੇ ਵਿੱਚ?
ਪੰਜਾਬ 'ਚ ਜੇ ਦੋ ਤਿੰਨ ਚਾਰ ਹਜ਼ਾਰ ਵੀ ਏਕੜ ਹੋ ਜਾਏ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਜੀ ਮਾਰਕੀਟ ਨੂੰ ਜੀ, ਕਿਉਂਕਿ ਜੇ ਕੇਲਾ ਉੱਧਰੋਂ ਮੰਗਵਾ ਮੰਗਾ ਕੇ ਲੈਂਦੇ ਆ ਤੇ ਫਿਰ ਇੱਥੋਂ ਵੀ ਵਿਕ ਸਕਦਾ ਜੀ। ਤੇ ਕੇਲੇ ਦੀ ਵਰਾਇਟੀ ਵਧੀਆ ਹੋਏ, ਕੇਲੇ ਦਾ ਸਾਈਜ਼ ਚੰਗਾ ਹੋਏ ਤੇ ਚੰਗਾ ਰੇਟ ਮਿਲ ਜਾਂਦਾ ਜੀ। ਤੇ ਇੱਕ ਗੱਲ ਹੈ ਜੀ ਕਿ ਪੰਜਾਬ ਦਾ ਜਿਹੜਾ ਕੇਲਾ ਆ ਉਹ ਉਹਨਾਂ ਪ੍ਰਾਂਤਾਂ ਨਾਲੋਂ ਮਿੱਠਾ ਹੈ ਜੀ। ਤੁਸੀਂ ਹੁਣ ਮਤਲਬ ਕਿ ਇਹਦੀ ਮਿਠਾਸ ਬਹੁਤ ਜ਼ਿਆਦਾ ਜੀ ਪੰਜਾਬ ਦੇ ਕੇਲੇ ਦੀ।
ਹਾਂ, ਉਹ ਤੀਰੂ ਦਾ ਬਣਾਉਣਾ ਸੀ। ਅਹ ਸੋ ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਝੋਨੇ ਤੇ ਕਣਕ ਦਾ ਚੱਕਰ ਜਿਹੜਾ ਵਾ ਅ, ਕਈ ਮੁਸ਼ਕਲਾਂ ਜਿਹੜੀਆਂ ਉਹ ਪੈਦਾ ਕਰ ਰਿਹਾ। ਉਹਦੇ ਵਿੱਚ ਪਾਣੀ ਦਾ ਪੱਧਰ ਨੀਵਾਂ ਜਾਣਾ, ਪੋਲਿਊਸ਼ਨ ਦਾ ਪ੍ਰਦੂਸ਼ਣ ਜਿਹੜਾ ਝੋਨੇ ਦੀ ਪਰਾਲੀ ਜਿਹੜੀ ਆ ਉਹਦੇ ਵਿੱਚ ਕਈ ਸਮੱਸਿਆਵਾਂ ਆ ਰਹੀਆਂ ਨੇ। ਪੰਜਾਬ ਸਰਕਾਰ ਵੱਲੋਂ ਵੀ ਬੜਾ ਜ਼ੋਰ ਲਾਇਆ ਲਾਇਆ ਜਾ ਰਿਹਾ ਕਿ ਅ, ਖੇਤੀ ਵਿੱਚ ਜਿਹੜੀ ਵਿਭਿੰਨਤਾ ਜਿਹੜੀ ਲਿਆਈਏ। ਆ ਜਦੋਂ ਆਪਾਂ ਸਾਊਥ ਵਿੱਚ ਜਾਂਦੇ ਆ ਜਾਂ ਹੋਰ ਕਿਸੇ ਸਟੇਟ ਵਿੱਚ ਜਾਂਦੇ ਆ ਤੇ ਸਾਨੂੰ ਬੜੇ ਬੜੇ ਵੱਡੇ ਬਾਗ ਦਿਖਦੇ ਆ ਕੇਲਿਆਂ ਦੇ, ਇਹ ਕੇਲੇ ਲੱਗੇ ਉਹਦੇ ਦੇਖਦੇ ਆਪਾਂ, ਉੱਤੇ ਉਹਦੇ ਬਾਗ ਵਿੱਚ ਜਾ ਕੇ ਵੀ ਦੇਖਦੇ ਆ ਵੀ ਯਾਰ ਕੇਲੇ ਇੱਧਰ ਹੁੰਦੇ ਆ ਤੇ ਆਪਾਂ ਪੰਜਾਬ 'ਚ ਕਿਉਂ ਨਹੀਂ ਹੁੰਦੇ? ਪਰ ਇਹ ਪੰਜਾਬ ਵਿੱਚ, ਪੰਜਾਬ ਦੀ ਧਰਤੀ ਇਹੋ ਜਿਹੀ ਆ ਜਿੱਥੇ ਜਿਹੜਾ ਵੀ ਕੋਈ ਕ੍ਰੌਪ ਆ ਜਿਹੜੀ, ਕੋਈ ਫਰੂਟ ਆ ਜਾਂ ਕੋਈ ਫਲ ਆ, ਸਬਜ਼ੀ ਆ, ਉਹ ਇੱਥੇ ਜਿਹੜੀ ਪੰਜਾਬ 'ਚ ਹੋ ਸਕਦੀ ਹੈ। ਜਿਵੇਂ ਕਿ ਪਹਿਲਾਂ ਕਿਤੇ ਆਪਾਂ ਸੁਣਿਆ ਵੀ ਨਹੀਂ ਸੀ ਕਿ ਡਰੈਗਨ ਫਰੂਟ ਹੋ ਜਾਊਗਾ ਜਾਂ ਆਵਾਕਾਡਾ ਹੋ ਜਾਊਗਾ, ਹਲਦੀ ਹੋ ਜਾਏਗੀ। ਆਹ ਹਲਦੀ ਵੀ ਬਹੁਤ ਵਧੀਆ ਇੱਥੇ ਦੇਖੋ ਕਿੱਡੀ ਵਧੀਆ ਅ, ਪੈਦਾ ਹੋ ਰਹੀ ਆ। ਇਸੇ ਤਰ੍ਹਾਂ ਜਿਹੜਾ ਕੇਲਾ ਵਾ, ਕੇਲਾ ਵੀ ਜਿਹੜਾ ਵਾ ਜੇ ਆਪਾਂ ਨਾਰਮਲ ਜੇ ਦੇਖੀਏ ਤੇ ਇਹ ਸਾਊਥ ਦਾ ਜਿਹੜਾ ਜਿੱਥੇ ਜ਼ਿਆਦਾ ਮੀਂਹ ਪੈਂਦਾ ਵਾ, ਉੱਥੋਂ ਦੀ ਫਸਲ ਗਿਣੀ ਜਾਂਦੀ ਸੀ। ਪਰ ਅੱਜ ਜਿਹੜੇ ਸਾਡੇ ਵੀ ਨੌਜਵਾਨ ਜਿਹੜੇ ਪੰਜਾਬ ਦੇ ਨੇ, ਉਹਨਾਂ ਨੇ ਉਹ ਕਰ ਦਿਖਾਇਆ ਜਿਹੜਾ ਕਿ ਸਾਊਥ ਵਿੱਚ ਹੁੰਦਾ ਸੀ। ਸੋ ਇਹਦੇ ਵਿੱਚ ਹੀ ਜਿਹੜੇ ਸ- ਅ, ਸਤ- ਸਰ ਸਤਨਾਮ ਸਿੰਘ ਜਿਹੜੇ ਗੁਰਦਾਸਪੁਰ ਦੇ ਵਸਨੀਕ ਨੇ, ਉਹਨਾਂ ਨੇ ਆਪਣੇ ਇਸ ਪਿੰਡ ਪਿੰਡ ਸਿੱਧਵਾਂ ਜ਼ਮੀਨਾਂ ਦੇ ਵਿੱਚ ਅ, ਪਿਛਲੇ ਦੋ ਤਿੰਨ ਸਾਲਾਂ ਤੋਂ ਕੇਲੇ ਦੀ ਫਸਲ ਜਿਹੜੀ ਆ ਉਗਾ ਕੇ ਤੇ ਬਹੁਤ ਹੀ ਵਧੀਆ ਇੱਕ ਕਾਰ ਜਿਹੜੀ ਆ ਉਹ ਆਮਦਨ ਜਿਹੜੀ ਆ ਉਹ ਹਾਸਲ ਕਰ ਰਹੇ ਆ। ਇੱਕ ਬੜੀ ਵਧੀਆ ਕੁਆਲਿਟੀ ਜਿਹੜੀ ਆ ਉਹ ਕੇਲਾ ਵੀ ਪੈਦਾ ਹੋ ਰਿਹਾ। ਸੋ ਇਹਦੇ ਇਹਦੇ ਬਾਰੇ ਅ, ਸਰਦਾਰ ਸਤਨਾਮ ਸਿੰਘ ਹੁਣਾਂ ਕੋਲ ਸੁਣਦੇ ਆ ਵੀ ਇਹਦਾ ਕੀ ਫਾਇਦਾ ਵਾ ਤੇ ਕਿਵੇਂ ਇਹਦੇ ਚ ਅ, ਆਪਾਂ ਜਿਹੜਾ ਏਰੀਆ ਜਿਹੜਾ ਵਾ ਉਹ ਵਧਾਉਣ ਚ ਕਿੰਨਾ ਕੁ ਜਾਂ ਕੋਈ ਦਿੱਕਤ ਨਹੀਂ ਆ ਰਹੀ, ਕੀ ਫਾਇਦਾ ਕੀ ਹੋ ਰਿਹਾ ਵਾ। ਸੋ ਸਤਨਾਮ ਸਿੰਘ ਜੀ।